ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਕਾਫੀ ਟਾਈਮ ਬਾਅਦ ਲੈ ਕੇ ਆਏ ਜੀ ਤੁਹਾਡੇ ਲਈ ਬਹੁਤ ਹੀ ਪਿਆਰੀ ਕਲੈਕਸ਼ਨ, ਕਿਉਂਕਿ ਭੈਣਾਂ ਦੀ ਕਾਫੀ ਡਿਮਾਂਡ ਸੀ ਕਿ ਦੀਦੀ ਵੀਡੀਓ ਨਹੀਂ ਆ ਰਹੀਆਂ, ਵੀਡੀਓ ਨਹੀਂ ਆ ਰਹੀਆਂ, ਤੇ ਅਸੀਂ ਥੋੜਾ ਬਿਜ਼ੀ ਚੱਲ ਰਹੇ ਸੀ, ਇਸ ਕਰਕੇ ਵੀਡੀਓ ਨਹੀਂ ਸੀ ਆ ਰਹੀਆਂ। ਤੇ ਅੱਜ ਸਾਡੀ ਭੈਣ ਦਾ ਜਾਣਾ ਜੀ ਕੋਰੀਅਰ, ਤੇ ਅਸੀਂ ਜਿਹੜੇ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਆ, ਉਹ ਅਸੀਂ ਸਟਿਚ ਕੀਤੇ ਨੇ ਤੇ ਕੁਝ ਸਾਡੇ ਆਪਾਂ ਸਿਲਕ ਵੈਲਵਟ ਦੇ ਉੱਪਰ ਵਰਕ ਵਾਲੇ ਸੂਟ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਚਲੋ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸਦਾਂ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਤੇ ਵੀਡੀਓ ਪਲੀਜ਼ ਸਕਿਪ ਨਾ ਕਰਿਆ ਕਰੋ, ਵੀਡੀਓ ਸਾਰੀ ਦੇਖਿਆ ਕਰੋ। ਵੀਡੀਓ ਦੇ ਵਿੱਚ ਫੈਬਰਿਕ ਦੀ ਸਾਰੀ ਨੌਲੇਜ ਦਿੱਤੀ ਹੁੰਦੀ ਹੈ ਤੇ ਜੋ ਪ੍ਰਾਈਸ ਨੇ ਉਹ ਵੀ ਆਪਾਂ ਨੇ ਉੱਪਰ ਹੀ ਮੈਂਸ਼ਨ ਕੀਤੇ ਹੁੰਦੇ ਨੇ। ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਵੀ ਦੱਸਿਆ ਹੁੰਦਾ ਕਿ ਜੋ ਅਸੀਂ ਸੂਟ ਲੈ ਕੇ ਆ ਰਹੇ ਹਾਂ, ਵਿਦਆਊਟ ਦੁਪੱਟਾ ਲੈ ਕੇ ਆ ਰਹੇ ਹਾਂ ਕਿ ਵਿਦ ਦੁਪੱਟਾ ਲੈ ਕੇ ਆ ਰਹੇ ਹਾਂ, ਤੇ ਜਿਹੜੇ ਸੂਟ ਨੇ ਉਹ ਲਾਈਨਿੰਗ ਨਾਲ ਬਣਨਗੇ ਕਿ ਬਿਨਾਂ ਲਾਈਨਿੰਗ ਤੋਂ ਬਣਨਗੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਿਆਂ, ਸਕਰੀਨ ਦੇ ਉੱਪਰ ਤੁਹਾਨੂੰ ਮੇਰਾ WhatsApp number show ਹੋ ਰਿਹਾ। ਉਸ ਨੰਬਰ ਤੇ ਤੁਸੀਂ ਮੈਨੂੰ ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਤੁਸੀਂ ਮੈਨੂੰ ਆਪਣਾ ਆਰਡਰ ਦੇ ਸਕਦੇ ਹੋ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਤੇ ਅੱਜ ਦੀ ਜਿਹੜੀ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ ਆਪਣੇ ਫਸਟ ਸੂਟ ਤੋਂ। ਤੇ ਅੱਜ ਸਾਡੀ ਇੰਗਲੈਂਡ ਵਾਲੀ ਭੈਣ ਦਾ ਕੋਰੀਅਰ ਜਾਣਾ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰ ਦਿੰਦੇ ਆ। ਤੇ ਕੱਲ ਨੂੰ ਅਸੀਂ ਲੈ ਕੇ ਆਵਾਂਗੇ ਤੁਹਾਡੇ ਲਈ ਬਹੁਤ ਪਿਆਰੀ ਕਲੈਕਸ਼ਨ। ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ, ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਸੂਟ ਆਪਣਾ ਦੇਖੋ ਜੀ। ਆਪਾਂ ਇਹਨਾਂ ਦੀ ਵੀਡੀਓ ਪਾ ਚੁੱਕੇ ਸੀ ਜੀ ਪਹਿਲਾਂ। ਚਨੌਨ ਸਿਲਕ ਦਾ ਫੈਬਰਿਕ ਰਹੇਗਾ ਤੇ ਇਹ ਸੂਟ ਆਪਾਂ ਨੇ ਉਹਨਾਂ ਨੇ ਸਟਿਚ ਕਰਾ ਕੇ ਮੰਗਵਾਇਆ ਸਾਡੇ ਕੋਲੋਂ। ਤੇ ਇਹ ਹੈ ਜੀ ਚਨੌਨ ਸਿਲਕ ਦਾ ਫੈਬਰਿਕ ਤੇ ਆਪਾਂ ਨੇ ਸਟਿਚ ਕਰਕੇ ਭੇਜ ਰਹੇ ਹਾਂ, ਦੇਖ ਸਕਦੇ ਹੋ ਤੁਸੀਂ। ਤੇ ਉਹਨਾਂ ਨੇ ਚਾਕਾਂ ਤੇ ਪਾਈਪਿੰਗ ਲਗਾਈ ਹੈ, ਹਲਕੀ ਪਾਈਪਿੰਗ ਦਿੱਤੀ ਆਪਾਂ ਨੇ। ਤੇ ਇਹਦੇ ਨੀਚੇ ਲਾਈਨਿੰਗ ਜਿਹੜੀ ਲਾਈ ਜੀ ਆਪਾਂ, ਟਾਫਟਾ ਡਾਈ ਕਰਕੇ ਲਾਈਨਿੰਗ ਲਾਈ ਹੋਈ ਹੈ, ਚੈੱਕ ਕਰੋ ਜੀ। ਇਧਰ ਵੀ ਪਾਈਪਿੰਗ ਆ, ਘੇਰਾ ਆਪਾਂ ਨੇ ਸਿੰਪਲ ਦਿੱਤਾ ਹੋਇਆ ਤੇ ਚਾਕਾਂ ਤੇ ਪਾਈਪਿੰਗ ਲੱਗੀ ਹੋਈ ਹੈ, ਚੈੱਕ ਕਰ ਸਕਦੇ ਹੋ। ਤੇ ਗਲੇ ਦੇ ਉੱਪਰ ਵੀ ਆਪਾਂ ਪਾਈਪਿੰਗ ਲਗਵਾਈ ਹੈ ਤੇ ਗਲਾ ਉਹ ਸਿੰਪਲ ਪਸੰਦ ਕਰਦੇ ਸੀ ਗੋਲ, ਤੇ ਆਪਾਂ ਗੋਲ ਰੈਡੀ ਕੀਤਾ ਜੀ। ਤੇ ਇਹ ਆ ਗਈਆਂ ਜੀ ਆਪਣੇ ਬਾਜੂ, ਤੇ ਬਾਜੂ ਦੇ ਉੱਪਰ ਵੀ ਆਪਾਂ ਪਾਈਪਿੰਗ ਲਗਾਈ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਚਨੌਨ ਸਿਲਕ ਦਾ ਫੈਬਰਿਕ ਹੈ ਤੇ ਇਹਦੇ ਨੀਚੇ ਜਿਹੜੀ ਲਾਈਨਿੰਗ ਲੱਗੇਗੀ ਜੀ, ਟਾਫਟਾ ਦੀ ਲਾਈਨਿੰਗ ਲੱਗੇਗੀ, ਕਾਟਨ ਲਾਈਨਿੰਗ ਨਹੀਂ ਲੱਗੇਗੀ, ਕਿਉਂਕਿ ਕਈ ਭੈਣਾਂ ਕਹਿੰਦੀਆਂ ਕਿ ਦੀਦੀ ਅਸੀਂ ਕਾਟਨ ਲਗਵਾ ਦਈਏ। ਦੇਖੋ, ਕਾਟਨ ਕਈ ਵਾਰੀ ਜੀ ਇਹੋ ਜਿਹੇ ਫੈਬਰਿਕ ਦੇ ਨੀਚੇ ਚੜ ਜਾਂਦੀ ਹੈ, ਫਿਰ ਉਹ ਮੁਸ਼ਕਲ ਹੋ ਜਾਂਦਾ। ਤੇ ਇਹ ਬਾਕੀ ਜੀ ਤੁਸੀਂ ਸਾਡੀ ਸਟਿਚਿੰਗ ਦੇਖ ਸਕਦੇ ਹੋ, ਬਹੁਤ ਪਿਆਰੀ ਹੈ, ਨੀਟ ਐਂਡ ਕਲੀਨ ਸਟਿਚਿੰਗ ਹੈ, ਬਹੁਤ ਫਿਨਿਸ਼ਿੰਗ ਹੈ, ਚੈੱਕ ਕਰ ਸਕਦੇ ਹੋ। ਜਿਹੜੀ ਪਾਈਪਿੰਗ ਲੱਗੀ ਹੈ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਆਪਾਂ ਬਾਜੂ ਤੇ ਵੀ ਪਾਈਪਿੰਗ ਦਿੱਤੀ ਹੈ, ਬਹੁਤ ਪਿਆਰਾ ਜੀ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਾਉਣਾ ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਇਹਦੇ ਨਾਲ ਆਪਾਂ ਰੈਡੀ ਕੀਤੀ ਹੈ ਜੀ ਬਾਟਮ, ਸਿੰਪਲ ਬਾਟਮ ਜਿਹੜੀ ਪਟਿਆਲਾ ਬਾਟਮ ਹੁੰਦੀ ਉਹ ਰੈਡੀ ਕੀਤੀ ਹੈ। ਤੇ ਇਹਦੇ ਨਾਲ ਜਿਹੜਾ ਆਪਾਂ ਦੁਪੱਟਾ ਰੈਡੀ ਕੀਤਾ ਜੀ, ਕਮਨ ਚਨੌਨ ਦਾ ਦੁਪੱਟਾ ਰੈਡੀ ਕੀਤਾ ਹੈ ਤੇ ਇਹਨੂੰ ਆਪਾਂ ਨੇ ਪੇਸਟਿੰਗ ਪੱਟੀ ਨਾਲ ਰੈਡੀ ਕੀਤਾ, ਚੈੱਕ ਕਰ ਸਕਦੇ ਹੋ ਜੀ। ਜਿਹੜਾ ਦੁਪੱਟਾ ਆਪਾਂ ਨੇ ਰੈਡੀ ਕੀਤਾ ਜੀ, ਕਮਨ ਚਨੌਨ ਦਾ ਦੁਪੱਟਾ ਰੱਖਿਆ ਤੇ ਉਹਨਾਂ ਨੇ ਸਿੰਪਲ ਪਲੇਨ ਡਾਈ ਕਰਾਇਆ। ਜਿਹੜੇ ਆਪਣੇ ਕਮਨ ਚਨੌਨ ਦੇ ਦੁਪੱਟੇ ਨੇ ਜੀ, ਉਹ ਪਲੇਨ ਹੀ ਸੋਹਣੇ ਲੱਗਦੇ ਨੇ। ਇਹਨਾਂ ਤੇ ਆਪਾਂ ਜੇ ਟਾਈ ਡਾਈ ਕਰੀਏ, ਉਹ ਜ਼ਿਆਦਾ ਸੋਹਣੀ ਨਹੀਂ ਲੱਗਦੀ। ਚੈੱਕ ਕਰ ਸਕਦੇ ਹੋ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਜੀ, ਪੇਸਟਿੰਗ ਪੱਟੀ ਲੱਗੀ ਹੋਈ ਹੈ। ਇਹ ਤੁਹਾਡੀ ਚੁਆਇਸ ਹੈ ਜੀ, ਤੁਸੀਂ ਛੋਟੇ ਵਾਲੀ ਲਵਾਣੀ, ਤੁਸੀਂ ਜ਼ਿਆਦਾ ਚੌੜੀ ਲਗਵਾਣੀ, ਉਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਦੁਪੱਟੇ ਆਪਣੇ ਰਹਿਣਗੇ ਜੀ ਖੁੱਲੇ ਡੁੱਲੇ ਤੇ ਕੰਫਰਟ। ਚੈੱਕ ਕਰੋ ਜੀ ਦੁਪੱਟੇ ਦੀ ਲੈਂਥ ਤੇ ਦੁਪੱਟੇ ਚੌੜਾਈ, ਬਹੁਤ ਸੋਹਣਾ ਜੀ ਦੁਪੱਟਾ।
ਤੇ ਆਪਾਂ ਰੱਖਿਆ ਜੀ ਨਾਲ ਪਲੇਨ ਦੁਪੱਟਾ ਤੇ ਨਾਲ ਪੇਸਟਿੰਗ ਪੱਟੀ ਦਿੱਤੀ ਹੋਈ ਹੈ। ਤੇ ਇਹਨਾਂ ਸੂਟਾਂ ਦੀ ਆਪਾਂ ਵੀਡੀਓ ਪਾਈ ਹੋਈ ਸੀ, ਤੇ ਅਗਰ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਆਪਾਂ ਜਾਂਦੇ ਹਾਂ ਜੀ ਨੈਕਸਟ ਸੂਟ ਵੱਲ। ਤੇ ਨੈਕਸਟ ਸੂਟ ਜੀ ਆਪਾਂ ਇਹਨਾਂ ਦੀ ਵੀਡੀਓ ਪਾ ਰੱਖੀ ਜੀ। ਇਹ ਟੀਸਟਾ ਦੀ ਕਲੈਕਸ਼ਨ ਹੈ ਜੀ, ਪਿਓਰ ਪਸ਼ਮੀਨੇ ਦੇ ਉੱਪਰ ਸੂਟ ਨੇ, ਗਰਮ ਸੂਟ, ਚੈੱਕ ਕਰੋ ਜੀ। ਇਹ ਵੀ ਆਪਾਂ ਨੇ ਸਿੰਪਲ ਰੈਡੀ ਕੀਤਾ ਜੀ, ਪਾਈਪਿੰਗ ਲਗਾਈ ਹੋਈ ਹੈ। ਇਹ ਉਹਨਾਂ ਨੇ ਲਾਈਨਿੰਗ ਨਹੀਂ ਸੀ ਕਹਿੰਦੇ ਲਗਵਾਣੀ, ਤੇ ਅਸੀਂ ਲਾਈਨਿੰਗ ਨਹੀਂ ਲਗਾਈ, ਬਿਨਾਂ ਲਾਈਨਿੰਗ ਤੋਂ ਬਣਾਇਆ ਜੀ, ਕਿਉਂਕਿ ਭੈਣਾਂ ਦੇ ਕਾਫੀ ਕਮੈਂਟ ਹੁੰਦੇ ਨੇ, ਦੀਦੀ ਕੀ ਦੱਸੋ ਅਸੀਂ ਲਾਈਨਿੰਗ ਲਗਵਾਈਏ ਕਿ ਨਾ ਲਗਵਾਈਏ। ਇਹ ਤੁਹਾਡੀ ਚੋਇਸ ਹੈ ਜੀ, ਤੁਸੀਂ ਲਾਈਨਿੰਗ ਲਗਵਾਣੀ ਕਿ ਨਹੀਂ। ਤੇ ਇੱਧਰ ਆਪਾਂ ਬਾਜੂ ਤੇ ਦਿੱਤੀ ਹੈ ਜੀ ਪਾਈਪਿੰਗ, ਦੋਨਾਂ ਬਾਜੂ ਤੇ। ਤੇ ਜਿਹੜੀ ਆਪਾਂ ਨੈਕ ਬਣਾਇਆ ਉਹਦੇ ਤੇ ਵੀ ਪਾਈਪਿੰਗ ਦਿੱਤੀ ਹੋਈ ਹੈ। ਤੇ ਇਹਦੇ ਨਾਲ ਹੈ ਜੀ ਪਲੇਨ ਬਾਟਮ, ਟੀਸਟਾ ਦੀ ਕਲੈਕਸ਼ਨ ਹੈ ਜੀ ਇਹਦੀ, ਚੈੱਕ ਕਰ ਸਕਦੇ ਹੋ ਤੁਸੀਂ। ਪਟਿਆਲਾ ਬਾਟਮ ਹੈ, ਸਿੰਪਲ ਬਾਟਮ ਬਣਵਾਈ ਉਹਨਾਂ ਨੇ। ਇਹ ਵੀਡੀਓ ਮੈਂ ਤਾਂ ਬਣਾ ਰਹੀ ਹਾਂ ਕਿਉਂਕਿ ਭੈਣਾਂ ਦੀ ਡਿਮਾਂਡ ਹੁੰਦੀ ਹੈ ਜੀ, ਦੀਦੀ ਤੁਸੀਂ ਸੂਟ ਸਟਿਚ ਕਰਦੇ ਹੋ? ਹਾਂਜੀ, ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ, ਤੁਸੀਂ WhatsApp ਤੇ ਮੈਸੇਜ ਕਰਕੇ ਸਾਨੂੰ ਆਪਣਾ ਮੈਜ਼ਰਮੈਂਟ ਭੇਜ ਕੇ ਤੁਸੀਂ ਸੂਟ ਸਟਿਚ ਕਰਵਾ ਸਕਦੇ ਹੋ। ਤੇ ਲਓ ਜੀ, ਨੈਕਸਟ ਸੂਟ ਆ ਗਿਆ ਜੀ ਆਪਣਾ ਪਿਓਰ ਜਾਰਜਟ ਦਾ। ਤੇ ਇਹਨਾਂ ਦਾ ਆਰਡਰ ਕਾਫੀ ਟਾਈਮ ਦਾ ਚੱਲ ਰਿਹਾ ਸੀ ਤੇ ਤਾਂ ਕਰਕੇ ਥੋੜ੍ਹੇ ਜਿਹੇ ਲੇਟ ਹੋ ਗਏ ਆਪਾਂ। ਚੈੱਕ ਕਰੋ ਜੀ, ਫੈਬਰਿਕ ਚੈੱਕ ਕਰੋ, ਬਹੁਤ ਲਾਈਟ ਵੇਟ ਫੈਬਰਿਕ ਹੈ। ਤੇ ਇਹਦੇ ਨੀਚੇ ਵੀ ਆਪਾਂ ਨੇ ਟਾਫਟਾ ਡਾਈ ਕਰਕੇ ਲਾਇਆ ਹੋਇਆ ਤੇ ਹਲਕੀ ਆਪਾਂ ਨੇ ਚਾਕਾਂ ਦੇ ਪਾਈਪਿੰਗ ਦਿੱਤੀ ਹੋਈ ਹੈ। ਚੈੱਕ ਕਰ ਸਕਦੇ ਹੋ ਤੁਸੀਂ, ਇਹਨਾਂ ਦੀ ਸਫਾਈ ਚੈੱਕ ਕਰ ਸਕਦੇ ਹੋ ਜੀ, ਬਹੁਤ ਸਾਫ਼ ਐਂਡ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ। ਤੇ ਇਹਦਾ ਆਪਾਂ ਜਿਹੜਾ ਨੈਕ ਹੈ ਉਹ ਥੋੜ੍ਹਾ ਜਿਹਾ ਡਿਫਰੈਂਟ ਰੈਡੀ ਕੀਤਾ ਪੋਟਲੀ ਬਟਨ ਲਗਾ ਕੇ, ਬਹੁਤ ਪਿਆਰਾ ਲੱਗ ਰਿਹਾ। ਤੇ ਜਿਹੜੇ ਬਾਜੂ ਨੇ ਉਹਨਾਂ ਤੇ ਵੀ ਆਪਾਂ ਨੇ ਪਾਈਪਿੰਗ ਲਗਾਈ। ਤੇ ਇਹਦੇ ਨਾਲ ਬਾਟਮ ਰਹੇਗੀ ਜੀ ਪਲੇਨ, ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਫੈਬਰਿਕ ਹੈ। ਸਿਲਕ ਦੀ ਨਾਲ ਬਾਟਮ ਰਹੇਗੀ ਤੇ ਪਿਓਰ ਜਾਰਜਟ ਦੀ ਸ਼ਰਟ ਰਹੇਗੀ। ਤੇ ਇਹਦੇ ਨਾਲ ਵੀ ਆਪਾਂ ਨੇ ਦੁਪੱਟਾ ਕਮਨ ਚਨੌਨ ਦਾ ਰੈਡੀ ਕੀਤਾ, ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਲੇਸ ਲਗਾਈ ਗਈ ਹੈ। ਫਿਨਿਸ਼ਿੰਗ ਚੈੱਕ ਕਰੋ, ਬਹੁਤ ਨੀਟ ਐਂਡ ਕਲੀਨ ਕੰਮ ਹੋਇਆ ਹੋਇਆ ਜੀ। ਇਹ ਹੈ ਜੀ ਉਹਨਾਂ ਦਾ ਨੈਕਸਟ ਸੂਟ। ਤੇ ਅੱਜ ਉਹਨਾਂ ਦਾ ਕੋਰੀਅਰ ਜਾਣਾ ਸੀ ਤੇ ਅਸੀਂ ਕਿਹਾ ਕਿ ਤੁਹਾਡੇ ਨਾਲ ਅਸੀਂ ਉਹਨਾਂ ਦੇ ਸੂਟਾਂ ਦੀ ਵੀਡੀਓ ਸ਼ੇਅਰ ਕਰਦੇ ਹਾਂ, ਨਾਲੇ ਉਹ ਆਪ ਦੇਖ ਲੈਣਗੇ, ਨਾਲੇ ਤੁਸੀਂ ਦੇਖ ਲਓਗੇ। ਤੇ ਲਓ ਜੀ, ਹੁਣ ਆਪਾਂ ਜਾਂਦੇ ਹਾਂ ਆਪਣੇ ਨੈਕਸਟ ਸੂਟ ਵੱਲ। ਨੈਕਸਟ ਆਪਾਂ ਨੇ ਰੈਡੀ ਕੀਤਾ ਜੀ, ਇਹਨਾਂ ਦੀ ਵੀ ਆਪਾਂ ਨੇ ਵੀਡੀਓ ਨਹੀਂ ਸੀ ਪਾਈ, ਜਸਟ ਸਟੇਟਸ ਪਾਇਆ ਸੀ ਤੇ ਆਪਣੇ ਸਾਰੇ ਸੂਟ ਬੁੱਕ ਹੋ ਗਏ ਸੀ। ਸਿਰਫ ਹੁਣ ਮੇਰੇ ਕੋਲ ਦੋ ਤਿੰਨ ਸੂਟ ਅਵੇਲੇਬਲ ਨੇ। ਇਹ ਬਰੋਸ਼ਾ ਵੈਲਵਟ ਦੇ ਉੱਪਰ ਬਹੁਤ ਪਿਆਰਾ ਕਲਰ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਇਹਦੇ ਵੀ ਆਪਾਂ ਨੇ ਜੀ ਚਾਕਾਂ ਤੇ ਪਾਈਪਿੰਗ ਲਗਾਈ ਗ੍ਰੇ ਕਲਰ ਦੀ, ਜਿਹੜਾ ਇਹਦੇ ਉੱਪਰ ਕਲਰ ਹੈ ਉਹ ਕਲਰ ਦੀ ਪਾਈਪਿੰਗ ਲਗਾਈ ਹੋਈ ਹੈ। ਤੇ ਇਹਦੇ ਨੀਚੇ ਵੀ ਟਾਫਟਾ ਲਾਈਨਿੰਗ ਲੱਗੀ ਹੋਈ ਹੈ। ਲਓ ਜੀ, ਤੇ ਇਹਦੇ ਬਾਜੂ ਦੇ ਉੱਪਰ ਵੀ ਪਾਈਪਿੰਗ ਹੈ ਜੀ। ਉਹਨਾਂ ਦੀ ਚੁਆਇਸ ਸੀ ਜੀ ਸਿੰਪਲ ਸੂਟ ਸਟਿਚ ਕਰਵਾਉਣ ਦੀ, ਬਿਲਕੁਲ ਸਿੰਪਲ ਪਾਈਪਿੰਗ ਲਗਾ ਕੇ ਆਪਾਂ ਉਵੇਂ ਹੀ ਰੈਡੀ ਕਰਕੇ ਦਿੱਤੇ ਨੇ ਜੀ ਉਹਨਾਂ ਨਾਲ।
ਤੇ ਇਹ ਰਹੇਗੀ ਜੀ ਨਾਲ ਬਾਟਮ, ਪਿਓਰ ਕਰੇਪ ਦੀ ਬਾਟਮ ਹੈ ਜੀ, ਪਟਿਆਲਾ ਬਾਟਮ ਨਾਲ ਰੈਡੀ ਕੀਤੀ ਆਪਾਂ ਨੇ। ਤੇ ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ ਜੀ, ਕਮਰ ਚਨੌਨ ਦਾ ਕੀਤਾ ਤੇ ਇਹਨੂੰ ਵੀ ਆਪਾਂ ਨੇ ਪ੍ਰੋਪਰ ਲੇਸ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਬਹੁਤ ਸਫਾਈ ਹੈ ਜੀ ਆਪਣੇ ਕੰਮ ਦੇ ਵਿੱਚ, ਕੋਈ ਵੀ ਕੰਪਲੇਂਟ ਵਾਲੀ ਗੱਲ ਨਹੀਂ ਹੈ ਜੀ। ਚੈੱਕ ਕਰੋ ਜੀ, ਦੁਪੱਟੇ ਆਪਣਾ ਜਿੰਨੇ ਵੀ ਰੈਡੀ ਕੀਤੇ ਜੀ, ਸਾਰੇ ਕਮਰ ਚਨੌਨ ਦੇ ਕੀਤੇ ਨੇ। ਅਗਰ ਤੁਸੀਂ ਸਾਡੇ ਕੋਲ ਸੂਟ ਸਟਿਚ ਕਰਵਾਉਣਾ ਚਾਹੁੰਦੇ ਹੋ ਤੇ WhatsApp ਤੇ ਮੈਸੇਜ ਕਰਕੇ ਆਪਣਾ ਮੈਜਰਮੈਂਟ ਭੇਜ ਕੇ ਤੁਸੀਂ ਆਪਣਾ ਸੂਟ ਸਟਿਚ ਕਰਵਾ ਸਕਦੇ ਹੋ। ਤੇ ਇਹਦੇ ਵਿੱਚ ਜੀ ਮੇਰੇ ਕੋਲ ਦੋ ਤੋਂ ਤਿੰਨ ਕਲਰ ਅਵੇਲੇਬਲ ਨੇ ਤੇ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਲਓ ਜੀ, ਨੈਕਸਟ ਆ ਗਿਆ ਜੀ ਆਪਾਂ ਸਿਲਕ ਵੈਲਵਟ ਦੇ ਉੱਪਰ। ਪਹਿਲਾਂ ਆਪਾਂ ਬਲੈਕ ਕਲਰ ਦੇ ਉੱਪਰ ਰੈਡੀ ਕੀਤਾ ਸੀ ਤੇ ਹੁਣ ਆਪਾਂ ਲਾਈਟ ਗ੍ਰੇ ਕਲਰ ਦੇ ਉੱਪਰ ਰੈਡੀ ਕੀਤਾ। ਇਹ ਆਪਾਂ ਹੈਂਡ ਵਰਕ ਦੇ ਉੱਪਰ ਰੈਡੀ ਕੀਤਾ, ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਉਹਨਾਂ ਨੇ, ਸਿੰਪਲ, ਬਿਲਕੁਲ ਸਿੰਪਲ ਕੰਮ ਕਰਵਾਇਆ ਤੇ ਸੈਂਟਰ 'ਚ ਬੂਟੀ ਦਿੱਤੀ ਹੋਈ ਹੈ, ਘੇਰੇ ਦੇ ਉੱਪਰ ਵੇਲ ਬਣੀ ਹੋਈ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਸੈਂਟਰ ਦੇ ਵਿੱਚ ਸਾਰੇ ਬੂਟੀ ਆ ਗਈ। ਤੇ ਪਹਿਲਾਂ ਆਪਾਂ ਜਿਹੜਾ ਬਲੈਕ ਸੂਟ ਰੈਡੀ ਕੀਤਾ ਸੀ, ਉਹਦੇ ਆਪਾਂ ਨੈਕ ਤੇ ਵੀ ਵਰਕ ਕੀਤਾ ਹੋਇਆ ਸੀ। ਉਹਨਾਂ ਨੇ ਨੈਕ ਮਿਸ ਕਰਵਾਤਾ, ਕਹਿੰਦੇ ਨੈਕ ਤੇ ਅਸੀਂ ਵਰਕ ਨਹੀਂ ਕਰਨਾ ਤੇ ਅਸੀਂ ਜਸਟ ਘੇਰੇ ਔਰ ਬਾਜੂ ਦੇ ਉੱਪਰ ਵਰਕ ਦਿੱਤਾ ਹੋਇਆ। ਦੇਖੋ, ਆਪਣੇ ਕਾਰੀਗਰ ਜਿੰਨਾ ਵੀ ਕੰਮ ਕਰਦੇ ਨੇ, ਬਹੁਤ ਨੀਟ ਐਂਡ ਕਲੀਨ ਕੰਮ ਕਰਦੇ ਨੇ। ਚੈੱਕ ਕਰੋ ਜੀ, ਬਾਜੂ ਬਹੁਤ ਪਿਆਰੇ ਬਣੇ ਹੋਏ ਨੇ। ਇਹ ਤੁਹਾਡੀ ਚੁਆਇਸ ਹੈ, ਅਗਰ ਤੁਸੀਂ ਕਿਸੇ ਹੋਰ ਕਲਰ ਵਿੱਚ ਕੋਈ ਕਲਰ ਪਾਉਣਾ ਚਾਹੁੰਦੇ ਹੋ, ਉਹ ਤੁਸੀਂ ਮੈਨੂੰ ਦੱਸ ਸਕਦੇ ਹੋ। ਉਹਨਾਂ ਦੀ ਚੁਆਇਸ ਸੀ ਜੀ ਸਿੰਪਲ ਕਰਵਾਉਣਾ ਤੇ ਅਸੀਂ ਉਹਨਾਂ ਨੂੰ ਸਿੰਪਲ ਰੈਡੀ ਕਰਕੇ ਦਿੱਤਾ। ਇਹ ਸਿਲਕ ਵੈਲਵਟ ਹੈ ਜੀ। ਪਹਿਲਾਂ ਆਪਾਂ ਬਲੈਕ ਰੈਡੀ ਕੀਤਾ ਸੀ। ਚਲੋ ਜੀ, ਇਹਦੇ ਨਾਲ ਬਾਟਮ ਆ ਗਈ ਜੀ ਪਟਿਆਲਾ ਸਿੰਪਲ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ। ਜਿਹੜਾ ਦੁਪੱਟਾ ਉਹ ਵੀ ਆਪਾਂ ਨੇ ਇਹਦੇ ਨਾਲ ਕਮਰ ਚਨੌਨ ਦਾ ਰੱਖਿਆ, ਚੈੱਕ ਕਰੋ ਜੀ। ਇਹਨੂੰ ਆਪਾਂ ਨੇ ਜਿਹੜੀ ਲੇਸ ਲਗਾਈ ਹੈ ਜੀ, ਜਿਹੜੀ ਆਪਣਾ ਵਰਕ ਕੀਤਾ ਹੋਇਆ ਹੈਂਡ ਵਰਕ, ਉਹਦੇ ਨਾਲ ਮਿਲਦੀ ਜੁਲਦੀ ਆਪਾਂ ਨੇ ਲੇਸ ਦਿੱਤੀ ਹਲਕੀ। ਤੇ ਬਹੁਤ ਹੀ ਪਿਆਰੇ ਤੇ ਖੁੱਲੇ ਡੁੱਲੇ ਦੁਪੱਟੇ ਨੇ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ, ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਮੈਸੇਜ ਕਰਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਤੇ ਲਓ ਜੀ, ਇਹ ਸੂਟ ਆਪਾਂ ਰੈਡੀ ਕੀਤਾ ਜੀ ਪਸ਼ਮੀਨੇ ਦੇ ਉੱਪਰ ਤੇ ਇਹਦਾ ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਨੀਟ ਐਂਡ ਕਲੀਨ ਵਰਕ ਹੈ। ਚੈੱਕ ਕਰੋ, ਨੇੜੇ ਤੋਂ ਦਿਖਾਓ, ਬਹੁਤ ਸੋਹਣਾ ਲੱਗ ਰਿਹਾ ਹੈ। ਘੇਰੇ ਤੇ ਆਪਾਂ ਵਰਕ ਦਿੱਤਾ ਹੋਇਆ ਤੇ ਚਾਕਾਂ ਤੇ ਆਪਾਂ ਪਾਈਪਿੰਗ ਲਗਾਈ ਹੋਈ ਆ ਵਾਈਟ ਕਲਰ ਦੀ। ਤੇ ਇਹਦਾ ਜਿਹੜਾ ਨੈਕ ਡਿਜ਼ਾਈਨ ਕੀਤਾ ਹੋਇਆ, ਨੈਕ ਦੇਖ ਸਕਦੇ ਹੋ, ਪੋਟਲੀ ਬਟਨ ਦਿੱਤੇ ਨੇ ਤੇ ਬਾਜੂ ਤੇ ਵੀ ਆਪਾਂ ਨੇ ਵਰਕ ਕੀਤਾ ਹੋਇਆ, ਇੱਕ ਫਲਾਵਰ ਆਪਾਂ ਨੇ ਬਾਜੂ ਤੇ ਦਿੱਤਾ। ਲਓ ਜੀ, ਚੈੱਕ ਕਰੋ। ਤੇ ਆਪਾਂ ਪਸ਼ਮੀਨੇ ਤੇ ਰੈਡੀ ਕੀਤਾ। ਕਲਰ ਤੇ ਇਹਦਾ ਵਰਕ ਦਾ ਕਲਰ ਦੇਖੋ, ਬਹੁਤ ਪਿਆਰਾ ਲੱਗ ਰਿਹਾ, ਬਹੁਤ ਹੀ ਜ਼ਿਆਦਾ ਸੋਹਣਾ। ਤੇ ਇਹਦੇ ਨਾਲ ਆਪਾਂ ਬਾਟਮ ਰੱਖੀ ਹੈ ਜੀ ਇਹ ਵੀ ਆਪਾਂ ਨੇ ਪਟਿਆਲਾ ਬਾਟਮ ਸਿੰਪਲ ਰੈਡੀ ਕਰਵਾਈ ਹੈ। ਤੇ ਇਹਦੇ ਨਾਲ ਵੀ ਆਪਾਂ ਜਿਹੜਾ ਦੁਪੱਟਾ ਦਿੱਤਾ ਜੀ, ਦੁਪੱਟਾ ਜੀ ਚਿਨੌਨ ਦਾ, ਤੇ ਇਹਦੇ ਤੇ ਆਪਾਂ ਨੇ ਸਿੰਪਲ ਲੇਸ ਦਿੱਤੀ ਹੋਈ ਹੈ। ਚੈੱਕ ਕਰ ਸਕਦੇ ਹੋ ਤੁਸੀਂ। ਇਹ ਜਿਵੇਂ ਆਪਾਂ ਗੁਰਦੁਆਰਾ ਸਾਹਿਬ ਵੇਅਰ ਕਰਨਾ, ਬਹੁਤ ਜ਼ਿਆਦਾ ਪਿਆਰਾ ਲੱਗੇਗਾ, ਬਹੁਤ ਸੋਹਣਾ ਲੱਗੇਗਾ। ਤੇ ਇਹ ਜਿਹੜਾ ਵਰਕ ਹੈ, ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ। ਪਸ਼ਮੀਨੇ ਦਾ ਕੋਈ ਵੀ ਕਲਰ ਤੁਹਾਨੂੰ ਪਸੰਦ ਆਉਂਦਾ, ਮੈਂ ਇਹਨਾਂ ਦੀ ਵੀਡੀਓ ਪਾ ਰੱਖੀ ਹੈ ਜੀ। ਔਰ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਜੇ ਅਗਰ ਤੁਹਾਨੂੰ ਵਰਕ ਪਸੰਦ ਆ ਰਿਹਾ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਦਿਓ। ਅਸੀਂ ਕਿਸੇ ਵੀ ਕਲਰ ਦੇ ਉੱਪਰ ਤੁਹਾਨੂੰ ਜੇ ਪਸੰਦ ਹੈ ਤੇ ਅਸੀਂ ਕਰਵਾ ਦਾਂਗੇ, ਠੀਕ ਹੈ ਜੀ। ਤੇ ਇਹ ਸੂਟ ਰੈਡੀ ਕੀਤਾ ਜੀ ਆਪਾਂ ਨੇ ਕਰੇਪ ਦੇ ਉੱਪਰ, ਡਾਰਕ ਗ੍ਰੇ ਕਲਰ ਹੈ ਜੀ ਇਹ। ਜਿਹੜਾ ਆਪਾਂ ਵੈਲਵਟ ਦਾ ਕੀਤਾ ਸੀ, ਉਹ ਲਾਈਟ ਵਾਲੇ ਤੇ ਕੀਤਾ ਸੀ, ਇਹ ਆਪਾਂ ਨੇ ਕੀਤਾ ਕਰੇਪ ਦੇ ਉੱਪਰ। ਚੈੱਕ ਕਰੋ ਜੀ, ਕਟ ਵਰਕ ਦਿੱਤਾ ਹੋਇਆ, ਕਟ ਵਰਕ ਕੀਤਾ ਹੋਇਆ ਜੀ ਆਪਾਂ ਨੇ ਘੇਰੇ ਦੇ ਉੱਪਰ, ਚਾਕਾਂ ਦੇ ਉੱਪਰ। ਆਪਾਂ ਲਾਈਨਿੰਗ ਜਿਹੜੀ ਦਿੱਤੀ ਜੀ, ਕਾਟਨ ਦੀ ਲਗਾਈ ਇਹਦੇ ਨੀਚੇ, ਤੇ ਚਾਕਾਂ ਤੇ ਕਟ ਵਰਕ ਹੈ, ਘੇਰੇ ਤੇ ਕਟ ਵਰਕ ਹੈ, ਦੇਖ ਸਕਦੇ ਹੋ ਤੁਸੀਂ। ਬਿਲਕੁਲ ਲਾਈਟ ਹੈ ਜੀ, ਹਲਕਾ ਕਟ ਵਰਕ ਹੈ। ਤੇ ਬਾਜੂ ਦੇ ਉੱਪਰ ਥੋੜਾ ਆਪਾਂ ਨੇ ਹੈਵੀ ਕੰਮ ਕੀਤਾ ਹੋਇਆ। ਚੈੱਕ ਕਰੋ ਜੀ, ਬਹੁਤ ਸੋਹਣਾ ਲੱਗ ਰਿਹਾ। ਤੇ ਆਪਣਾ ਜਿਹੜੇ ਵਰਕ ਦੀ ਸਫਾਈ ਹੈ, ਲਓ ਜੀ, ਬਹੁਤ ਜ਼ਿਆਦਾ ਨੀਟ ਐਂਡ ਕਲੀਨ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਵੀ ਸੂਟ ਕਰੇਪ ਦੇ ਉੱਪਰ ਹੈ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਕਲਰ ਚੁਆਇਸ ਤੁਹਾਡੀ ਹੈ ਜੀ, ਬਾਕੀ ਵਰਕ ਦੀ ਵੀ ਚੁਆਇਸ ਤੁਹਾਡੀ ਹੈ। ਜਿਵੇਂ ਦਾ ਤੁਸੀਂ ਵਰਕ ਚਾਹੁੰਦੇ ਹੋ, ਤੁਸੀਂ ਮੈਨੂੰ ਫੋਟੋ ਭੇਜ ਸਕਦੇ ਹੋ, ਅਸੀਂ ਉਵੇਂ ਦਾ ਵਰਕ ਤੁਹਾਨੂੰ ਰੈਡੀ ਕਰ ਦਾਂਗੇ, ਠੀਕ ਹੈ ਜੀ। ਇਹਦੇ ਨਾਲ ਜੀ ਬਾਟਮ, ਪਟਿਆਲਾ ਬਾਟਮ ਰੱਖੀ ਹੈ ਤੇ ਇਹਦੇ ਨਾਲ ਆਪਾਂ ਨੇ ਸਿੰਪਲ ਦੁਪੱਟਾ ਰੱਖਿਆ ਜੀ ਤੇ ਪ੍ਰੋਪਰ ਲੇਸ ਦਿੱਤੀ ਹੋਈ ਹੈ, ਚੈੱਕ ਕਰੋ ਜੀ। ਇਹ ਡਿਜ਼ਾਈਨ ਵੀ ਤੁਸੀਂ ਕਿਸੇ ਵੀ ਕਲਰ ਤੇ ਕਰਵਾ ਸਕਦੇ ਹੋ, ਕਰੇਪ ਤੇ ਕਰਵਾਉਣਾ ਤੁਸੀਂ, ਪਸ਼ਮੀਨੇ ਤੇ ਕਰਵਾਉਣਾ, ਉਹ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਲਿਓ, ਅਗਰ ਤੁਹਾਨੂੰ ਵਰਕ ਪਸੰਦ ਆ ਤੁਸੀਂ ਮੈਨੂੰ WhatsApp ਤੇ ਮੈਸੇਜ ਕਰ ਦਿਓ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਅਗਰ ਵੀਡੀਓ ਪਸੰਦ ਆਈ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਪਲੀਜ਼ ਸਕਿਪ ਕਰਕੇ ਨਾ ਦੇਖਿਆ ਕਰੋ। ਵੀਡੀਓ ਦੇ ਵਿੱਚ ਸਾਰੀ ਨੌਲੇਜ ਦਿੱਤੀ ਹੁੰਦੀ, ਫੈਬਰਿਕ ਬਾਰੇ ਦੱਸਿਆ ਹੁੰਦਾ, ਪ੍ਰਾਈਸ ਦੱਸੇ ਹੁੰਦੇ ਨੇ। ਬਾਕੀ ਜਿਹੜੀ ਅੱਜ ਆਪਾਂ ਤੁਹਾਨੂੰ ਸੂਟ ਸਟਿਚ ਕਰਕੇ ਵੀਡੀਓ ਦਿਖਾਈ, ਇਹਨਾਂ ਦੇ ਪ੍ਰਾਈਸ ਖੈਰ ਨਹੀਂ ਮੈਂਸ਼ਨ ਕੀਤੇ, ਇਹ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।